ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਸਾਡੇ ਕੋਲ ਕਿਸਾਨ ਟਰੈਕਟਰ ਲੈ ਕੇ ਪਹੁੰਚੇ ਆ ਖਨੌਰੀ ਮੋਰਚੇ ਦੇ ਵਿੱਚ, ਜੋ ਕਿ ਅੱਜ ਮਹਾਂ ਪੰਚਾਇਤ ਕਿਸਾਨਾਂ ਦੀ ਹੋ ਰਹੀ ਆ। ਬਿਲਕੁਲ ਦੇਖ ਲਓ, ਨਵਾਂ ਟਰੈਕਟਰ ਆ, ਹਾਰ ਪਾਇਆ ਵਾ ਟਰੈਕਟਰ ਦੇ। ਜਿਹੜੇ ਟਰੈਕਟਰ ਦੇ ਟਾਇਰ ਵੀ ਨੇ, ਉਹ ਵੀ ਹਲੇ ਘਸੇ ਨਹੀਂ ਹੈਗੇ, ਉੱਕਣੀ ਇਹ ਪਲਾਈਆਂ ਖੜੀਆਂ ਤੁਸੀਂ ਦੇਖ ਸਕਦੇ ਹੋ ਟਰੈਕਟਰ ਦੀਆਂ। ਬਿਲਕੁਲ ਨਵਾਂ ਟਰੈਕਟਰ ਆ ਇਹ, 265, ਮਹਿੰਦਰਾ 265 DI tractor ਹੈ ਨਵਾਂ। ਕਿਸਾਨ ਵੀ ਬੈਠਾ, ਆਪਾਂ ਗੱਲ ਕਰਾਂਗੇ ਇਹਨੂੰ ਕਿੰਨੇ ਦਿਨ ਹੋ ਗਏ ਟਰੈਕਟਰ ਲਿਆਂਦੇ ਨੂੰ, ਤੇ ਕਿਸਾਨ ਗੈਲ ਆਪਾਂ ਗੱਲ ਕਰਦੇ ਹਾਂ। ਹਾਂਜੀ, ਕੀ ਨਾਮ ਆ ਜੀ, ਕਿਹੜਾ ਜ਼ਿਲ੍ਹਾ ਤੇ?
ਵਾਹਿਗੁਰੂ ਖਾਲਸਾ, ਵਾਹਿਗੁਰੂ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜ਼ਿਲ੍ਹਾ ਸੰਗਰੂਰ ਜੀ ਆਪਣਾ, ਪਿੰਡ ਰੋਪੜਾ ਜੀ, ਨਾਮ ਸੁਖਨੈਬ ਸਿੰਘ।
ਹਾਂਜੀ।
ਹਾਂਜੀ, ਤਹਿਸੀਲ ਦਿੜ੍ਹਬਾ ਜੀ।
ਹਾਂਜੀ।
ਇੱਕ ਮਹੀਨਾ ਹੋਇਆ ਜੀ ਸਾਨੂੰ ਟਰੈਕਟਰ ਲਏ ਨੂੰ।
ਟਰੈਕਟਰ ਲਏ ਨੂੰ।
ਹਾਂਜੀ, ਧਰਨੇ ਵਾਸਤੇ ਆਪਣੇ ਸੇਵਾ ਕਰਨੀ ਜੀ।
ਧਰਨੇ ਵਾਸਤੇ। ਦੇਖੋ ਕਿੱਡੀ ਵੱਡੀ ਗੱਲ ਹੈ ਕਿ ਧਰਨੇ ਵਾਸਤੇ ਸੇਵਾ ਕਰਨੀ ਆ। ਦਿਲ ਦਰਿਆ ਨੇ ਜੱਟ ਦੇ। ਐਵੇਂ ਤਾਂ ਨਹੀਂ ਕਿਸਾਨ ਅੱਗੇ ਸਰਕਾਰ ਆ ਜਿਹੜੀ ਇਹ ਮੋਦੀ ਸਰਕਾਰ ਆ, ਇਹ ਨਾ ਸੋਚ ਲਈ ਕਿਸਾਨ ਝੁਕੂਗਾ। ਇਹ ਸਪੈਸ਼ਲ ਧਰਨੇ ਵਾਸਤੇ ਲਿੱਤਾ ਹੈ ਜੀ।
ਹਾਂਜੀ, ਧਰਨੇ ਦੇ ਜਿੱਥੇ ਮਰਜ਼ੀ ਲੱਗੇ ਰਹੇ ਜੀ।
ਵਾਹ ਜੀ ਵਾਹ, ਦੇਖ ਲਓ ਨਵਾਂ ਟਰੈਕਟਰ ਹੈ, ਜੱਟ ਦਾ ਹੌਸਲਾ। ਕਿੰਨੀ ਕੀਮਤ ਹੈ ਟਰੈਕਟਰ ਦੀ?
5 ਲੱਖ ਰੁਪਏ ਕੀਮਤ ਹੈ ਜੀ।
5 ਲੱਖ ਰੁਪਈਆ। ਇੱਕ ਚੀਜ਼ ਦੇਖ ਲਓ, 5 ਲੱਖ ਰੁਪਈਆ ਕਿਸਾਨ ਨੇ ਇਹ ਧਰਨੇ ਵਾਸਤੇ ਲਾਤਾ। ਤੇ ਇਸ ਕਿਸਾਨ ਦਾ ਤੁਸੀਂ ਨੇ ਸ਼ੇਅਰ ਕਰਨੀ ਹੈ ਵੀਡੀਓ ਨੂੰ, ਲਾਈਕ ਤੇ ਕਮੈਂਟ ਕਰਕੇ ਦੱਸਣਾ ਹੈ। ਇਹ ਕਿਸਾਨ ਦਾ ਹੌਸਲਾ ਦੇਖ ਲਓ ਕਿੱਡਾ ਹੈ, ਜਿਹੜਾ ਬਿਲਕੁਲ ਐਨ ਨਵਾਂ ਟਰੈਕਟਰ ਆ, ਦੇਖ ਲਓ ਹਲੇ ਇਸ ਕੰਮ ਵਾਸਤੇ ਇਹਨੇ ਟਰੈਕਟਰ ਕਹਿੰਦੇ ਲੈ ਕੇ ਆਂਦਾ, ਇਹ ਧਰਨਿਆਂ ਵਾਸਤੇ ਲੈ ਕੇ ਆਂਦਾ। ਕਿੱਡੀ ਬੜੀ ਗੱਲ ਇਹਨਾਂ ਨੇ ਕੀਤੀ ਹੈ ਇਹ, ਕਿੱਡਾ ਹੌਸਲਾ ਹੈ। ਇਹ ਤੁਹਾਡੇ ਸਾਹਮਣੇ ਆਪਾਂ ਨੇ ਗੱਲ ਸਾਰੀ ਕਿਸਾਨ ਦੇ ਨਾਲ ਕਰੀ ਹੈ। ਨਵਾਂ ਟਰੈਕਟਰ ਆ ਬਿਲਕੁਲ, 5 ਲੱਖ ਰੁਪਈਆ ਕਹਿੰਦੇ ਟਰੈਕਟਰ ਉੱਪਰ ਲਾਇਆ, ਐਡਾ ਹੌਸਲਾ ਇਸ ਬਾਪੂ ਦਾ। ਇਹਦੇ ਵਾਸਤੇ ਤੁਸੀਂ ਲਾਈਕ ਤੇ ਕਮੈਂਟ ਕਰਨਾ। ਸਿੱਧੂ ਜਥੇਬੰਦੀ ਦਾ ਝੰਡਾ ਬਾਪੂ ਨੇ ਫੜਿਆ ਵਾ। ਹਾਂਜੀ, ਸਿੱਧੂ ਜਥੇਬੰਦੀ ਚ ਨਾ? ਹਾਂ, ਸਿੱਧੂ ਜਥੇਬੰਦੀ ਵਿੱਚ ਕਹਿੰਦੇ ਝੰਡਾ ਵੀ ਦੇਖ ਲਓ ਉਹੀ ਆ। ਇੱਧਰ ਟਰੈਲੀ ਪਰ ਵੀ ਉਹੀ ਲਾਇਆ ਵਾ। ਆ ਸਾਹਮਣੇ ਦੇਖ ਲਓ, ਇੰਨੇ ਕਿਸਾਨ ਆ ਸਾਰੇ ਬੈਠ ਕੇ ਆਏ ਆ ਟਰੈਕਟਰ ਵਿੱਚ ਆਏ ਜੀ ਤੁਸੀਂ ਟਰੈਲੀ 'ਚ? ਸਾਰੇ ਟਰੈਲੀ 'ਚ ਆਏ ਆ।
ਹਾਂਜੀ, ਅਜੇ ਕੁਛ ਅੱਗੇ ਲੰਘ ਗਏ।
ਅੱਛਾ ਜੀ, ਅੱਛਾ। ਕੋਈ ਹੋਰ ਕੋਈ ਗੱਲਬਾਤ ਕਰਨੀ ਚਾਹੂਗਾ, ਕੋਈ ਵਿਚਾਰ ਆਪਣੇ ਲੋਕਾਂ ਵਾਸਤੇ ਕੋਈ ਦੱਸੋ, ਸੁਨੇਹਾ ਲਾਓ।
ਸੁਨੇਹਾ ਜੀ, ਅਸੀਂ ਤਾਂ ਪਹਿਲਾਂ ਆਪਣੇ ਉਗਰਾਹਾਂ ਗਰੁੱਪ 'ਚ ਤੇ, ਉਹ ਉਗਰਾਹਾਂ ਗਰੁੱਪ ਨਾ ਤੁਰਿਆ। ਹਾਂ। ਅਸੀਂ ਆਪਦੀ ਮਰਜ਼ੀ ਦੇ ਨਾਲ, ਹਾਂ, ਇਹ ਡੱਲੇਵਾਲ ਦੀ ਉਹਦੇ ਵਿੱਚ ਆਏ ਹਾਂ ਅਸੀਂ।
ਜਥੇਬੰਦੀ 'ਚ ਆ ਗਏ?
ਹਾਂ।
ਵਾਹ ਜੀ ਵਾਹ, ਦੇਖ ਲਓ। ਹੁਣ ਲੋਕਾਂ ਨੂੰ ਕੀ ਅਪੀਲ ਕਰਦੇ ਆ ਤੁਸੀਂ?
ਅਸੀਂ ਤਾਂ ਕਹਿੰਦੇ ਜੀ ਵੱਧ ਤੋਂ ਵੱਧ ਆਓ। ਇਹ ਕੋਈ ਆਪਦੇ ਵਾਸਤੇ ਨਹੀਂ ਬੈਠੇ ਡੱਲੇ ਸਾਹਿਬ ਜੀ। ਹਾਂ। ਇਹਦਾ ਜਦੋਂ ਮਰਨ ਮਰਨ ਤੇ ਬੈਠੇ ਨੇ, ਆਪਣੇ ਦੇਸ਼ ਵਾਸਤੇ ਹੀ, ਮੰਨ ਲਓ ਵੀ ਦੇਸ਼ ਵਾਸਤੇ ਬੈਠੇ ਨੇ।
ਠੀਕ ਆ ਜੀ, ਬਹੁਤ ਧੰਨਵਾਦ। ਸਾਡੇ ਕਿਸਾਨਾਂ ਦੇਖ ਲਓ, ਇਹ ਸਾਰੇ ਕਿਸਾਨ ਆ, ਦੇਖ ਲਓ ਸਾਰੇ ਖੜੇ ਆ ਇੱਥੇ। ਇਹਦੇ ਜੱਟ ਦਾ ਹੌਸਲਾ ਦੇਖ ਲਓ ਕਿੱਡਾ ਬੜਾ, ਮੈਂ ਤਾਂ ਹੈਰਾਨ ਪਿਆ ਇਸ ਜੱਟ ਦੇ ਹੌਸਲੇ ਤੇ, ਕਿਸਾਨ ਦੇ, ਜਿਹਨੇ ਇੰਨਾ ਕੀਮਤ ਲਾਈ ਆ ਟਰੈਕਟਰ ਦੇ ਉੱਪਰ, 5 ਲੱਖ ਕਹਿੰਦੇ ਸਿਰਫ ਟਰੈਕਟਰ ਧਰਨੇ ਵਾਸਤੇ ਹੀ ਲਾ ਦਿੱਤਾ ਟਰੈਕਟਰ ਇਹ, ਦੇਖ ਲਓ। ਹਾਂਜੀ, ਇਹ ਵਿਚਾਰ ਚੰਗੇ ਲੱਗੇ, ਸ਼ੇਅਰ ਕਰਨਾ ਵੀਡੀਓ ਨੂੰ, ਲਾਈਕ ਤੇ ਕਮੈਂਟ ਕਰਨਾ ਤੁਸੀਂ ਨੇ ਦੱਸਣਾ ਜੀ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।